ਬੱਬੂ ਮਾਨ ਦਾ ਪਿਆਸ ਕੈਸਟ ਦੇ ਵਿੱਚ ਗਾਣਾ ਸੀ, ਮਿੱਤਰਾਂ ਦੀ ਛਤਰੀ ਤੋਂ ਉੱਡ ਗਈ, ਅੰਬਰਾਂ ਤੇ ਲਾਉਨੀ ਐਂ ਉਡਾਰੀਆਂ। ਕਿਆ ਗਾਣਾ ਸੀ! ਗਾਣੇ ਦੇ ਵਿਚਲੇ ਬੋਲ ਤੇ ਲੇਖਣੀ ਤੇ ਜਿਹੜੇ ਇਹਦੇ ਬੋਲ ਸੀ, ਇੰਨੇ ਘੈਂਟ ਸੀਗੇ ਕਿ ਕਹਿੰਦਾ, ਮਿੱਤਰਾਂ ਦੀ ਛਤਰੀ ਤੋਂ ਉੱਡ ਗਈ, ਅੰਬਰਾਂ ਤੇ ਲਾਉਨੀ ਐਂ ਉਡਾਰੀਆਂ, ਫੁੱਲ ਕੋਈ ਵਲੈਤ ਵਾਲਾ ਲੈ ਗਿਆ, ਗੁੱਡਦਾ ਮੈਂ ਰਹਿ ਗਿਆ ਕਿਆਰੀਆਂ। ਕਿਆ ਬਾਤਾਂ, ਕਿਆ ਲੇਖਣੀ ਓਏ! ਫਿਰ ਅਗਲੀ ਗੱਲ 'ਚ ਤਾਂ ਸਿਰਾ ਹੀ ਕਰ ਜਾਂਦਾ, ਕਹਿੰਦਾ, ਕੰਡੇ ਰਾਖੀ ਕਰਦੇ ਰਹਿ ਗਏ, ਭੌਰ ਨਜ਼ਾਰਾ ਲੈ ਗਏ, ਲੰਡਨ ਤੋਂ ਆਏ ਵਪਾਰੀ, ਨੱਥ ਪਾ ਸੋਨੇ ਦੀ ਲੈ ਗਏ। ਤੇ ਆਪਣੇ ਆਪ ਨੂੰ ਕੰਡੇ ਬਣਾ ਕੇ ਕਹਿੰਦਾ, ਅਸੀਂ ਤਾਂ ਸਾਂਭਣ ਤੇ ਰਹੇ, ਸੰਭਾਲਣ ਤੇ ਰਹੇ, ਪਰ ਜਦੋਂ ਮੌਕਾ ਆਇਆ ਤਾਂ ਕੋਈ ਹੋਰ ਹੀ ਸਾਂਭ ਗਏ। ਤੇ ਫਿਰ ਅਗਲੀ ਜਿਹੜੀ ਲਾਈਨ ਆ ਵੀ ਨੱਥ ਪਾ ਸੋਨੇ ਦੀ, ਬਾਹਰੋਂ ਆ ਕੇ ਉਹਨਾਂ ਨੇ ਆਪਣੇ ਪੈਸੇ ਦੇ ਜ਼ੋਰ ਨਾਲ ਸੋਨੇ ਦੀਆਂ ਮੁੰਦੀਆਂ ਦਿਖਾ ਕੇ, ਨੱਥਾਂ ਦਿਖਾ ਕੇ ਤੇ ਉਹਨੂੰ ਨਰੜ ਲਿਆ। ਨੱਥ ਪਾਣੀ ਇਹ ਕਹਿੰਦੇ ਆ ਵੀ ਆਲ੍ਹਣੇ 'ਚ ਬਗਲਤੀ ਕਰਕੇ ਨਰੜ ਕੇ ਲੈ ਗਏ। ਫਿਰ ਅਗਲੀ ਗੱਲ 'ਚ ਕਹਿੰਦਾ, ਪਤਾ ਨਹੀਂ ਕਰੇਜੀ ਕਿਉਂ ਵਲੈਤ ਲਈ, ਸਾਰੀਆਂ ਪੰਜਾਬ 'ਚ ਕੁਆਰੀਆਂ। ਉਹਨੇ ਸਭ ਤੇ ਗੱਲ ਲਿਆ ਕੇ ਸਿੱਟਤੀ ਵੀ ਇਹ ਕੱਲੀ ਨਹੀਂ, ਬਾਕੀ ਵੀ ਇਦਾਂ ਹੀ ਆ, ਵੀ ਵਲੈਤ ਦਾ ਨਾਂ ਸੁਣ ਕੇ ਹੀ ਭੱਜ ਪੈਂਦੀਆਂ ਉਸ ਪਾਸੇ ਨੂੰ। ਤੇ ਫਿਰ ਮਿੱਤਰਾਂ ਦੀ ਛਤਰੀ ਤੋਂ ਉੱਡ ਕੇ ਅੰਬਰਾਂ ਤੇ ਲਾਉਨੀ ਐਂ ਉਡਾਰੀਆਂ। ਤੇ ਉਹ ਤੋਂ ਬਾਅਦ ਸੌਂਦੀ ਸੀ ਪੱਟ ਦਾ ਸਰ੍ਹਾਣਾ ਲਾ ਕੇ, ਕਾਹਤੋਂ ਭੁੱਲ ਗਈ ਦਿਨ ਪੁਰਾਣੇ, ਬਿੱਲੋ ਕੱਚੀਆਂ ਅੰਬੀਆਂ ਖਾ ਕੇ। ਤੁਸੀਂ ਦੇਖੋ ਗੱਲ ਕਿੱਥੇ ਪੁਰਾਣੇ ਦਿਨਾਂ ਦੀ ਕੱਚੀਆਂ ਅੰਬੀਆਂ ਦੀ ਲਿਆਂਦੀ। ਤੇ ਇੱਕ ਗੱਲ ਜਿਹੜੀ ਸਿਰੇ ਦੀ ਕੀਤੀ, ਕਹਿੰਦਾ, ਮਿੱਤਰਾਂ ਦਾ ਗੱਡਾ ਅੱਜ ਭੁੱਲ ਗਈ, ਕਰੇ ਨਿੰਮੋ ਜਿੰਨ ਵਿੱਚ ਤੂੰ ਸਵਾਰੀਆਂ। ਮਿੱਤਰਾਂ ਦੀ ਛਤਰੀ ਤੋਂ ਉੱਡ ਗਈ, ਅੰਬਰਾਂ ਤੇ ਲਾਉਨੀ ਐਂ ਉਡਾਰੀਆਂ। ਤੁਸੀਂ ਇਹ ਦੇਖੋ ਕਿੱਥੇ ਗੱਡਾ, ਕਿੱਥੇ ਨਿੰਮੋ ਜਿੰਨ ਗੱਡੀ, ਕਿਵੇਂ ਸੁਮੇਲ ਕੀਤਾ ਦੋਨਾਂ ਚੀਜ਼ਾਂ ਦਾ ਇੰਨੇ ਵਧੀਆ ਤਰੀਕੇ ਨਾਲ ਕਿ ਗਾਣੇ ਨੂੰ ਇੰਨਾ ਕੁ ਖੂਬਸੂਰਤ ਬੱਬੂ ਮਾਨ ਨੇ ਬਣਾਤਾ ਸੀ ਤੇ ਅੱਜ ਤੱਕ ਇਸ ਗਾਣੇ ਨੂੰ ਤਾਂ ਹੀ ਲੋਕ ਸੁਣਦੇ ਪਏ ਆ ਕਿ ਸਿਰਾ ਹੀ ਇਸ ਗੱਲਾਂ ਨਾਲ ਕਰ ਦਿੱਤਾ ਸੀ ਬੱਬੂ ਮਾਨ ਨੇ। ਤੇ ਫਿਰ ਐਂਡ ਦੇ ਵਿੱਚ ਕਿਵੇਂ ਉਹ ਕਹਿੰਦਾ, ਖੋਲ੍ਹ ਖੋਲ੍ਹ ਰੱਖਦੀ ਸੀ ਬਾਰੀਆਂ ਮਿੱਤਰ। ਇੱਕ ਤਾਂ ਉਹ ਗੱਲਾਂ ਪੁਰਾਣੀਆਂ ਲਿਆਂਦੀਆਂ, ਕੁਝ ਨਵੀਆਂ ਲਿਆਂਦੀਆਂ ਤੇ ਉਹਨਾਂ ਦਾ ਸੁਮੇਲ ਪੁਰਾਣੀਆਂ ਨਵੀਆਂ ਨਾਲ ਐਸਾ ਸਮੋਇਆ ਕਿ ਗਾਣਾ ਹੀ ਇੰਨਾ ਘੈਂਟ, ਇੰਨੇ ਘੈਂਟ ਬੋਲ ਤੇ ਇੰਨੇ ਕੁ ਗੀਤ ਦੇ ਅਰਥ ਨਿਕਲਦੇ ਆ, ਅਰਥ ਭਰਪੂਰ ਇਹਨੂੰ ਕਹਿੰਦੇ ਆ ਗੀਤਕਾਰੀ। ਇਹ ਬੱਬੂ ਮਾਨ ਦੇ ਹਿੱਸੇ ਆਈ ਆ। ਇਹ ਜਿਹੜੀ ਇੱਕ ਲਾਈਨ ਲਿਖੀ ਸੀ ਇਹਦੇ ਵਿੱਚ ਭਈ ਪਤਾ ਨਹੀਂ ਕਰੇਜੀ ਕਿਉਂ ਵਲੈਤ ਲਈ, ਸਾਰੀਆਂ ਪੰਜਾਬ ਚ ਕੁਆਰੀਆਂ। ਇਹ ਤੋਂ ਬਾਅਦ ਤਾਂ ਵਲੈਤ ਨੂੰ ਭੱਜ ਗਈ, ਵਲੈਤ ਨੂੰ ਛੱਡ ਗਈ, ਆਈਲੈਟ ਕਰਕੇ ਲੈ ਗਈ। ਉਹ ਤੋਂ ਬਾਅਦ 50-100 ਗਾਣਾ ਇੱਕ ਬੋਲ ਤੇ ਹੀ ਬਣਾਤਾ ਪੰਜਾਬੀ ਗੀਤਕਾਰਾਂ ਨੇ। ਬੱਬੂ ਮਾਨ ਦੇ ਇਸ ਇੱਕ ਲਾਈਨ ਤੇ 50-100 ਗਾਣਾ ਬਣਾਤਾ ਹੋਣਾ ਪੰਜਾਬੀ ਗੀਤਕਾਰਾਂ ਨੇ, ਪਰ ਇਹਦੀ ਜਿਹੜੀ ਜੜ੍ਹ ਸੀ ਉਹ ਬੱਬੂ ਮਾਨ ਨੇ ਮਿੱਤਰਾਂ ਦੀ ਛਤਰੀ ਚ ਲਾਈ ਸੀ। ਤੁਹਾਨੂੰ ਇਹ ਗਾਣਾ ਕਿਵੇਂ ਲੱਗਦਾ ਸੀ, ਜਰੂਰ ਦੱਸਿਓ। ਅੱਜ ਕੌਣ ਕੌਣ ਸੁਣਦਾ ਇਹ ਗਾਣਾ? ਮੇਰਾ ਇਹ ਫੇਵਰਟ ਗਾਣਾ ਆ।